ਕੋਟਕਪੂਰਾ ਹਲਕੇ ਦੇ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਵਧਾਈ ਦੇਣਾ ਚਾਹਣਾ, ਤੁਸੀਂ ਬੜੀ ਡਟ ਕੇ ਲੜਾਈ ਲੜੀ। ਜੈ ਜੀ ਹਾਲਾਤ ਸੀ, ਉਸ ਹਾਲਾਤ ਤੋਂ ਦੇਖਦੇ ਹੋਏ ਪਰ ਜੈ ਜੀ ਲੜਾਈ ਤੁਸੀਂ ਲੜੀ, ਸਾਨੂੰ ਤੁਹਾਡੇ ਤੇ ਮਾਣ ਹੈ। ਮੈਨੂੰ ਲੱਗਦਾ ਹੈ ਜਿਵੇਂ ਹੁੰਦਾ ਨਾ ਕਿ ਬੰਦਾ ਜ਼ਿਆਦਾ ਰੋਟੀ ਖਾ ਲੈਂਦਾ ਤੇ ਉਲਟੀ ਆ ਜਾਂਦੀ ਹੈ, ਆਪਾਂ ਜ਼ਿਆਦਾ ਖਵਾਤਾ ਲੋਕਾਂ ਨੂੰ, ਖੁੱਲੀਆਂ ਗਰੰਟਾਂ ਦਿੱਤੀਆਂ, ਜੋ ਕਹਿੰਦੇ ਕਸੀਆਂ ਬਣਾਓ, ਗ੍ਰਿਡ ਬਣਾਓ, ਜੋ ਕਹਿੰਦੇ ਸੀ ਦੇਈ ਜਾਓ। ਤੇ ਹੁਣ ਪਤਾ ਲੱਗੂ ਜਦੋਂ ਕਾਲ ਪਿਆ। ਹੁਣ ਪੰਜ ਸਾਲ ਚੰਗੇ ਮਾੜੇ ਦਾ ਫਰਕ ਜਿਨ੍ਹਾਂ ਦਾ ਪਤਾ ਨਹੀਂ ਲੱਗਦਾ ਨਾ, ਉਹ ਤਾਂ ਕਦਰ ਨਹੀਂ ਪੈਂਦੀ। ਹੁਣ ਹੀ ਦੇਖ ਲਓ, ਇੱਕ ਦਿਨ ਸੌਂਦ ਚੁੱਕੇ ਨਹੀਂ ਹੋਈ, ਸਾਰੇ ਪੈਸੇ ਬੁਲਾ ਲਏ ਵਾਪਸ। ਆ ਜਿਹੜਾ ਸੀਵਰੇਜ ਪੈ ਰਿਹਾ ਸ਼ਹਿਰ 'ਚ, ਉੱਥੇ ਹੀ ਮਸ਼ੀਨਾਂ ਖੜ ਗਈਆਂ, ਜਿਹੜਾ ਟੋਏ ਪੱਟਿਆ ਗਿਆ ਪੱਟਿਆ ਗਿਆ, ਹੁਣ ਨਹੀਂ, ਹੁਣ ਤਾਂ ਅਗਲੇ ਪੰਜ ਸਾਲ ਆਪੇ ਹੀ ਬਣਾਵਾਂਗੇ ਸਾਰਾ ਕੁਝ। ਇੱਕ ਤਾਂ ਜਿਵੇਂ ਮਨਤਾਰ ਨੇ ਕਿਹਾ ਦਿੱਲੀ ਛੱਡਣਾ, ਆਪਾਂ ਟੈਂਪਰੇਰੀ ਚਾਰਜ ਦਿੱਤਾ ਹੈ ਉਹਨਾਂ ਨੂੰ ਸਰਕਾਰ ਦਾ, ਪਰਮਨੈਂਟ ਆਪਣਾ ਹੀ ਹੈ। ਉਹ ਜਿਵੇਂ ਆਪਾਂ ਸੋਚਿਆ ਸੀ ਪੱਚੀ ਸਾਲ, ਉਹ ਹੁਣ ਅਸੀਂ ਉਹਦੇ ਥੋੜੀ ਤਬਦੀਲੀ ਲਿਆਂਦੀ ਹੈ ਕਿ ਦਸ ਸਾਲ ਬਾਅਦ ਪੰਜ ਸਾਲ ਉਹਨਾਂ ਨੂੰ ਦੇ ਦਿਆ ਕਰਾਂਗੇ, ਕਿਉਂਕਿ ਫਿਰ ਦਸ ਸਾਲ ਵੀ ਯਾਰ ਬੰਦਾ ਥੱਕ ਥੁੱਕ ਜਾਂਦਾ ਥੋੜਾ। ਹੁਣ ਆਪਾਂ ਵੀ ਹੁਣ ਖੇਤੀ ਖੁੱਤੀ, ਹੁਣ ਜਵਾਕ ਜੇ ਲੈਣਾ ਤੂੰ ਜਾਇਆ ਜਾਂ ਸੈਰ ਸੂਰ ਕਰਿਓ, ਨਹੀਂ ਤਾਂ ਲਗਾਤਾਰ ਟਰੈਕਟਰ ਨਾਲ ਵਾਹੀ ਜਾਂਦੇ ਵਾਹੀ ਜਾਂਦੇ, ਬੋਰ ਵੀ ਹੁਣ ਕਰਨਾ ਪੈਂਦਾ ਕਿਤੇ। ਜੇ ਹੁਣ ਪੰਜ ਸਾਲ ਇਹਨਾਂ ਨੂੰ ਦੇ ਕੇ ਤੁਸੀਂ ਦੇਖੋ ਭਾਜੜਾਂ ਪੈਂਦੀ ਇਹਨਾਂ ਦੀ। ਹੁਣ ਤਾਂ ਮੈਂ ਤਾਂ ਕਹਿੰਦਾ ਤੁਸੀਂ ਪਿੰਡ 'ਚ ਬੈਠੇ ਹੋ ਨਾ, ਜੇ ਕਾਂਗਰਸੀ ਤੁਰਦੇ ਉਹਨਾਂ ਨੂੰ ਕਹਦੇ ਯਾਰ ਸਾਡੇ ਕਰਜ਼ੇ ਤਾਂ ਮਾਫ ਕਰਾ ਦਿਓ। ਹੈਂ, ਹਰ ਘਰ 'ਚ ਨੌਕਰੀ, ਘਰ ਘਰ ਨੌਕਰੀ, ਹਰ ਘਰ ਘਰ ਨੌਕਰੀ, ਨੌਕਰੀ ਘਰ ਘਰ ਦੇ ਦਿਓ, ਟੈਲੀਫੋਨ ਦੇ ਦਿਓ, ਦੋ ਹਜ਼ਾਰ ਪੈਨਸ਼ਨ ਦੇ ਦਿਓ, ਡੱਕਾ ਨਹੀਂ ਮਿਲਣਾ ਇਹਨਾਂ ਨੂੰ, ਨਾ ਇਹਨਾਂ ਨੇ ਦੇਣਾ। ਆਹ ਤਾਂ ਬਾਦਲ ਸਾਹਿਬ ਇਸੀ ਕਰਕੇ, ਆਹ ਤਾਂ ਅਸੀਂ ਸੀ ਜਿਹੜੇ ਤੁਹਾਨੂੰ ਕਰੋੜਾਂ ਰੁਪਏ ਅਰਬਾਂ ਰੁਪਏ ਗਰੰਟਾਂ ਮੈਨੂੰ ਲੱਗਦਾ ਕਿੰਨੇ ਕਿੰਨੇ ਇੰਨੇ ਕਰੋੜ ਤਾਂ ਮੈਨੂੰ ਲੱਗਦਾ ਪਤਾ ਹੀ ਨਹੀਂ ਲੱਗਦਾ ਕਿੰਨੇ ਆ। ਹਾਂ, ਇਹਨਾਂ ਦੇ ਦਿਲ 'ਚੋਂ ਦਰਦ ਨਹੀਂ ਜਿਹੜਾ ਅਕਾਲੀ ਦਲ ਦੇ ਬਾਦਲ ਸਾਹਿਬ ਦੇ ਮਨ 'ਚ ਹੈ। ਜਿਵੇਂ ਚੌਵੀ ਘੰਟੇ ਬਾਦਲ ਸਾਹਿਬ ਮਿਲਦੇ ਰਹਿੰਦੇ ਆ। ਹੁਣ ਭਾਵੇਂ ਆਪਾਂ ਜਿੱਤੇ ਨਹੀਂ, ਆਪਾਂ ਫਿਰ ਤੋਂ ਚੱਲ ਪਏ ਹਾਂ। ਮੈਨੂੰ ਲੱਗਦਾ ਦਸ ਹਲਕੇ ਤਾਂ ਮੈਂ ਕੱਢ ਹੀ ਚੁੱਕਿਆ ਪਿਛਲੇ ਤਿੰਨ ਦਿਨਾਂ 'ਚ। ਤੇ ਮੈਂ ਇੱਕ ਗੱਲ ਦੇਖੀ ਹੈ, ਆਪਣੇ ਵਰਕਰਾਂ 'ਚ ਹੌਸਲਾ ਪੂਰਾ। ਉਹ ਜਿਵੇਂ ਹੁੰਦਾ ਨਾ ਕਿ ਬੰਦੇ ਕਹਿੰਦੇ ਟੈਂਪਰੇਰੀ ਚਾਰਜ, ਉਹਨਾਂ ਨੂੰ ਪਤਾ ਹੈ ਕਿ ਅਗਲੇ ਪੰਜ ਸਾਲ ਪੱਕੇ ਵੱਟ ਤੇ ਪਏ, ਆਪਾਂ ਆਉਣਾ ਹੀ ਆਉਣਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ।
ਜਿਹੜਾ ਹੁਣ ਪੰਗਾ ਲਾਊਗਾ ਤੁਹਾਡੇ ਨਾਲ, ਉਹਨੂੰ ਦੱਸ ਦਿਓ ਹੁਣ ਤਾਂ ਪੰਜ ਸਾਲ ਪੂਰੇ ਨੂੰ ਤਿੰਨ ਮਹੀਨੇ ਦਾ ਟੱਪ ਵੀ ਗਏ ਆ। ਹੁਣ ਸਿੱਧਾ ਸਮਝਾ ਦਿਓ ਕਿ ਜੇ ਪੰਗਾ ਲੈਤਾ ਫਿਰ ਬਾਅਦ ਦੇਖੋਗੇ। ਤੇ ਇਸ ਕਰਕੇ ਭਾਵੇਂ ਕਾਗਜ਼ਾਂ 'ਚ ਰਾਜ ਉਹਨਾਂ ਦਾ, ਰਹਿਣਾ ਤੁਹਾਡਾ ਹੀ ਹੈ। ਤੋ ਇਸ ਕਰਕੇ ਡਟ ਕੇ ਰਹੋ। ਪਰ ਇੱਕ ਗੱਲ ਮੈਂ ਮਨਤਾਰ ਬੇਨਤੀ ਕਰਦਾ, ਜਿਹਨੇ ਹੁਣ ਮੁਖਾਲਫਤ ਕੀਤੀ ਹੈ ਇਸ ਇਲੈਕਸ਼ਨ 'ਚ, ਉਹਨੂੰ ਨਾ ਜੋੜਿਓ ਨਾਲ ਯਾਰ। ਤੇ ਮੈਂ ਤੁਹਾਨੂੰ ਦੱਸਾਂ, ਆਹੀ ਲੋਕ ਆ ਜਿਹੜੇ ਹੁਣ ਆ ਆਹੀ ਟੀਮ ਹੈ, ਆਹੀ ਟੀਮ ਹੈ ਜਿਹੜੀ ਮਰਜ਼ੀ ਵਿੜੇ ਆ ਜਿਨ੍ਹਾਂ ਨੇ। ਅੱਛਾ, ਕੱਲੇ ਇਹਨਾਂ ਨੇ ਹੀ ਦੋਨੋਂ ਜਿਤਾ ਦੇਣਾ ਅਗਲੀ ਵਾਰ। ਮੈਂ ਦੇਖਿਆ ਇਹਨਾਂ ਨੂੰ ਕਰੰਟ ਭਰ ਕੇ ਆ ਜਿਹੜੇ ਨਵੇਂ ਆ ਜਾਂਦੇ ਨਾ, ਆਪਾਂ ਜੇ ਇੱਕ ਤਾਂ ਸਰੋਪੇ ਲਿਆਉਣੇ ਰੱਖ ਦੋ ਬੰਦ, ਸਰੋਪੇ ਤਾਂ ਹੁਣ ਅਕਾਲੀ ਦਲ ਨੇ ਲੈਣੇ ਨਹੀਂ, ਉਹ ਜਿਹੜਾ ਜੀ ਕਰਦਾ ਉਹ ਪਾ ਦਿੰਦੇ ਆ, ਉਹ ਲੈ ਕੇ ਨਾਲੇ ਸਰੋਪਾ ਵੀ ਲੈ ਕੇ ਭੱਜ ਜਾਂਦਾ ਨਾਲੇ। ਤੇ ਹੁਣ ਡਿਸਟ੍ਰਿਕਟ ਦਾ ਪ੍ਰੈਜ਼ੀਡੈਂਟ ਹੈ, ਜਿਹੜੇ ਆਪਣੇ ਐਮਐਲਏ ਕੇ ਲੀਡਰ ਨੇ ਸਰੋਪੇ ਪਾਏ ਨਾ ਜਾਂ ਦਿੱਤੇ, ਉਹਨੂੰ ਕੱਢ ਦਿਓ ਪਾਰਟੀ ਚੋਂ। ਹੈਂ ਆ ਮੈਂ ਕਹਿੰਦਾ ਆਪਣੇ ਤਾਂ ਇੰਨੇ ਹੀ ਬਹੁਤ ਹੈ, ਇਹਨਾਂ ਨੇ ਹਨੇਰੀ ਲਿਆ ਦੇਣੀ। ਮੈਂ ਤੁਹਾਨੂੰ ਦੱਸਾਂ, ਆਪਣੇ ਵਰਕਰ ਤਕੜੇ। ਮੈਂ ਤੁਹਾਨੂੰ ਦੱਸਾਂ, ਐ ਜੀ ਲੜਾਈ ਤੁਸੀਂ ਲੜੀ ਹੈ, ਜਿਸ ਹਾਲਾਤ ਚੋਂ ਨਿਕਲੇ ਹੋ, ਤੁਹਾਡੀ ਐਕਚੁਅਲੀ ਪਾਰਟੀ ਦੀ ਤੁਹਾਡੀ ਕਦਰ ਨਹੀਂ ਪਾਈ ਲੋਕਾਂ ਨੇ। ਜਿੰਨੇ ਕੰਮ ਕੀਤੇ ਲੋਕੀ ਸਮਝਣ ਲੱਗੇ ਕਿ ਇਹ ਤਾਂ ਜਿਵੇਂ ਆਪਣਾ ਹੀ ਹੱਕ ਹੈ। ਹੁਣ ਪਤਾ ਲੱਗੂਗਾ ਜਦੋਂ ਸਾਰੇ ਹੱਕ ਖੋਹ ਲਏ ਉਹਨਾਂ ਦੇ। ਤੇ ਇਸ ਕਰਕੇ ਆ ਜਿਹੜੇ ਪੰਜ ਸਾਲ ਤੁਸੀਂ ਹਿੰਮਤ ਕਰਨੀ ਹੈ, ਆਪਾਂ ਆਪਣਾ ਮਿਹਨਤ ਕਰੋ, ਜੋ ਪਾਰਟੀ ਦਾ ਪ੍ਰੋਗਰਾਮ ਉਹ ਕਰਾਂਗੇ। ਮਨਤਾਰ ਨੂੰ ਮੈਂ ਬੇਨਤੀ ਕਰਦਾ, ਮੈਂ ਕਿਹਾ ਮਹੀਨੇ 'ਚ ਹਰ ਪੰਜ ਸੱਤ ਦਿਨ ਹਰ ਕਿਸੇ ਪਿੰਡ ਜਾ ਕੇ ਚਾਹ ਪੀ ਲਿਆ ਕਰ। ਹੁਣ ਸੰਗਤ ਦਰਸ਼ਨ ਬੰਦ ਕਰਕੇ ਚਾਹ ਦਰਸ਼ਨ ਕਰ ਦਿਓ ਸ਼ੁਰੂ। ਹੁਣ ਸੰਗਤ ਦਰਸ਼ਨ ਤਾਂ ਹੈ ਨਹੀਂ, ਆਪਾਂ ਕਿਹੜਾ ਦਵਾਨੀ ਦੇਣੀ ਹੈ। ਲੰਗਰ ਦਰਸ਼ਨ, ਹਰ ਪਿੰਡ ਜਾ ਕੇ ਲੰਗਰ ਲਾ ਲਿਆ ਕਰੋ, ਸਾਰੇ ਆਪਣੇ ਬਹਿ ਜਾ ਕਰਨਾ, ਦੁੱਖ ਸੁੱਖ ਕਰਕੇ ਅਗਲੇ ਪਿੰਡ ਚੱਲਿਆ ਕਰੋ। ਮੈਂ ਤਾਂ ਮੈਂ ਤਾਂ ਮੈਂ ਹਲਕਾ ਦਰਸ਼ਨ ਸ਼ੁਰੂ ਕਰ ਰਿਹਾ, ਤੁਸੀਂ ਲੰਗਰ ਦਰਸ਼ਨ ਸ਼ੁਰੂ ਕਰ ਦਿਓ। ਜਿਵੇਂ ਮੈਂ ਹੁਣ ਕੀਤਾ, ਮੈਂ ਅੱਠ ਹਲਕੇ ਹਰ ਜਾਏ ਸ਼ੁਗਲ ਘੰਟਾ ਦੋ ਘੰਟੇ ਲਾਓ, ਗੱਲਾਂ ਮਾਰੋ ਤੇ ਉਹਨਾਂ ਨੂੰ ਆਪਾਂ ਕਾਂਗਰਸੀਆਂ ਨੂੰ ਕਰ ਲੈਣ ਦਿਓ ਐਸ਼, ਹੁਣ ਪਤਾ ਲੱਗੂਗਾ ਸਾਰਾ ਕੁਝ। ਤੇ ਇੱਕ ਤਾਂ ਗੱਲਾਂ ਚੰਗਾ ਹੋ ਗਿਆ, ਝਾੜੂ ਜੇ ਤੋਂ ਖਿਲਰ ਗਿਆ, ਇਹਨੇ ਹੱਥ ਚੱਕੀ ਸੀ। ਮੈਂ ਜਿੰਨੇ ਨਿਕੰਮੇ ਬੰਦੇ ਸਾਰੇ ਇਹਦੇ ਸੀ। ਤੇ ਇਸ ਕਰਕੇ ਬਸ ਹੁਣ ਤਕੜੇ ਰਹਿਣਾ ਆਪਾਂ, ਡਟ ਕੇ ਲੜਾਈ ਲੜਦੇ ਰਹਿਣਾ। ਟੈਂਪਰੇਰੀ ਚਾਰਜ ਦਿੱਤਾ, ਪਰਮਨੈਂਟ ਆਪਣਾ। ਤੇ ਪੰਜ ਕੁ ਸਾਲ ਤਾਂ ਮਤਲਬ ਗੱਲਾਂ ਗੱਲਾਂ ਜੀ ਟੱਪ ਜਾਣੇ ਆ। ਹੁਣ ਮਤਲਬ ਤਿੰਨ ਮਹੀਨੇ ਟੱਪ ਕੇ ਕੱਲ ਤਿੰਨ ਮਹੀਨੇ ਤੋਂ ਹੋਰ ਟੱਪ ਜਾਣਗੇ। ਆ ਦਿਨ ਰਾਤ ਦਿਨ ਰਾਤ ਕਰਦੇ ਕਰਦੇ ਤੂੰ ਦੇਖੀ ਚੱਲਿਓ, ਉਦੋਂ ਹੀ ਪਤਾ ਲੱਗੂਗਾ। ਤੁਹਾਨੂੰ ਪਤਾ ਜਦੋਂ ਸਹੁੰ ਚੁੱਕੀ ਸੀ, ਹੁਣੀ ਐ ਲੱਗਦਾ ਜਿਵੇਂ ਹੁਣੀ ਪੰਜ ਸਾਲ ਪਹਿਲੇ ਸਹੁੰ ਚੁੱਕੀ ਸੀ। ਡੇਢ ਸਾਲ ਨੂੰ ਪਾਰਲੀਮੈਂਟ ਆਈ, ਉਦੋਂ ਤਾਂ ਤੇਰਾਂ ਤੇ ਤੇਰਾਂ ਜਿੱਤਾਂਗੇ।
ਸੁਖਬੀਰ ਜੀ, ਜਦੋਂ ਵੀ ਸਾਡਾ ਸਵਾਦ ਲੈਣ ਦਾ ਮੌਕਾ ਆਇਆ ਨਾ, ਉਦੋਂ ਤੁਸੀਂ ਸਰੋਪੇ ਉਹਨਾਂ ਦੇ ਫੇਰ ਪਾ ਦੇਣੇ ਆ।
ਨਾ ਮੈਂ ਨਹੀਂ ਪਾਉਂਦਾ, ਕਿਹੜੇ?
ਆਇਆ ਸੀ ਪੁੱਛੋ ਸਾਨੂੰ ਕਿੰਨਾ ਘਟਾਇਆ ਜੀ।
ਮੈਂ ਤੈਨੂੰ ਇਹ ਕਹਿਣਾ ਨਾ, ਹੁਣ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੂੰ ਕਹਤਾ ਕਿ ਕਿਸੇ ਦੇ ਸਰੋਪੇ ਨਹੀਂ ਪਾਉਣੇ। ਹੁਣ ਤਾਂ ਸਰੋਪੇ ਨਹੀਂ, ਮੈਂ ਇੱਕ ਹੋਰ ਕਹਤਾ, ਅਕਾਲੀ ਦਲ ਹੁਣ ਸਰੋਪੇ ਲਊਗਾ ਹੀ ਨਹੀਂ। ਬਜਾ ਸਰੋਪੇ ਨਹੀਂ ਬਣਾਉਂਦੇ। ਸੋ ਇਸ ਕਰਕੇ ਸਰੋਪੇ ਹੁਣ ਪੁਰਾਣੀਆਂ ਗਲਤੀਆਂ ਦਾ ਪਤਾ ਤਾਂ ਹੀ ਲੱਗਦਾ ਨਾ ਹੁਣ ਤੱਕ, ਕਿਉਂਕਿ ਨਾਲੇ
ਮੈਂ ਅੱਗੇ ਵੀ ਕਹੀ ਸੀ ਜੀ, ਤੁਹਾਨੂੰ ਵੀ ਕਹੀ ਸੀ ਮਲਹੋਤਰਾ ਸਾਹਿਬ ਦਾ ਤੁਸੀਂ ਆਏ ਸੀ ਵੀ ਦਸ ਮਿੰਟ ਸੰਗਤ ਆਉਂਦੀ ਆ, ਉਹਨਾਂ ਦੀ ਗੱਲਬਾਤ ਸੁਣ ਲਿਆ ਕਰੋ, ਸਾਰੀ ਸੰਗਤ ਖੁਸ਼ ਜਾਵੇ ਜੀ। ਆਪਾਂ ਜਦੋਂ ਉਹਨੇ ਦੋ ਮਿੰਟ ਲਾ ਕੇ ਭੱਜ ਜਾਂਦੇ ਆ ਜੀ।
ਉਹ ਚੱਲ ਤਾਂ ਹੀ ਉਹ ਵਿਹਲੇ ਹੋ ਗਏ ਨਾ।
ਜਦੋਂ ਸਾਡਾ ਰਾਜ ਆਉਂਦਾ ਉਦੋਂ ਫਿਰ ਸਾਡੀ ਨਹੀਂ ਸੁਣਦੀ।
ਹੋਰ ਸੁਣ ਲੈ ਤੁਹਾਡੇ ਕੋਲੇ ਤਾਈਓ ਮੈਂ ਕਹਿੰਦਾ ਪੰਜ ਸਾਲ ਦਾ ਬ੍ਰੇਕ ਜ਼ਰੂਰ ਚਾਹੀਦਾ ਹੁੰਦਾ ਹੈ। ਆਪਾਂ ਤਾਂ ਗੱਡੀ ਦੱਬੀ ਗਏ। ਸੋ ਇਸ ਕਰਕੇ ਹੁਣ ਤੁਸੀਂ ਚੜ੍ਹਦੀ ਕਲਾ 'ਚ ਰਹਿਣਾ, ਇਕੱਠੇ ਰਹਿਣਾ। ਮੰਦਾਰ ਨੂੰ ਕਿਹਾ ਜੇ ਕਿਸੇ ਨੇ ਪੰਗਾ ਲਿੱਤਾ ਇਕੱਠੇ ਹੋ ਜਾਇਆ ਕਰੋ ਉੱਥੇ ਸਾਰੇ ਕਿਤੇ ਵੀ।
ਅਸੀਂ ਤਾਂ ਜਦੋਂ ਮਰੇ ਪਏ ਵੀ ਟੱਕਰੇ ਆ ਜੀ ਕਾਂਗਰਸ ਨੂੰ।
ਉਹ ਯਾਰ ਬਸ ਠੀਕ ਹੈ, ਠੀਕ ਹੈ, ਠੀਕ ਹੈ, ਤੈਨੂੰ ਐਡਵਾਈਜ਼ਰ ਰੱਖ ਲੈਣਾ ਮੈਂ ਆਪਣੇ ਨਾਲ।
ਸਾਹਿਬ,
ਇਸ ਕਰਕੇ
ਕੱਢਦੇ ਢਾਈ ਸਾਲ ਦੀ ਕੱਢਦੇ। ਅੱਜ ਉਹਨਾਂ ਦੀ ਜੋ ਸਮਝ ਆਉਂਦੀ ਸਾਹ ਉਹਨਾਂ ਦਾ ਚੜਿਆ ਸੀਗਾ ਪੰਜ ਸਾਲਾਂ ਕੋਲ, ਢਾਈ ਸਾਲਾਂ ਬਾਅਦ ਇਲੈਕਸ਼ਨ ਹੋਣਾ ਹੀ ਹੋਣਾ।
ਚਲੋ ਤੁਸੀਂ ਤਾਂ ਕੁਝ ਵਾਲੇ ਬੜਾ ਕੁਝ ਹੋਣ ਵਾਲਾ, ਤੁਸੀਂ ਦੇਖੀ ਜਾਇਓ।
ਹਾਂਜੀ ਹਾਂਜੀ, ਪੰਜ ਹੀ ਕਹੋ, ਢਾਈ।
ਤੋ ਇਸ ਕਰਕੇ ਇਸ ਕਰਕੇ ਤੁਸੀਂ ਇਕੱਠੇ ਰਹਿਣਾ। ਜਿਹਨੂੰ ਵੀ ਕਿਤੇ ਹਲਕੇ ਜ਼ਿਲ੍ਹੇ 'ਚ ਮੰਤਾਰ, ਭਾਵੇਂ ਫਰੀਦਕੋਟ ਹੋਵੇ ਭਾਵੇਂ ਜੈਤੋ ਹੋਵੇ, ਸਾਰੇ ਜ਼ਿਲ੍ਹੇ ਨੇ ਇਕੱਠੇ ਹੋ ਜਾਣਾ ਹੈ। ਅੱਛਾ, ਮੀਟਿੰਗ ਕਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।